ਅਸੀਂ ਸਾਰੇ ਧਰਮਾਂ ਦਾ ਸਤਿਕਾਰ ਸਾਰੀਆਂ ਕੌਮਾਂ ਦਾ ਸਤਿਕਾਰ ਕਰਦੇ ਆਂ ਪਰ ਇਹਨਾਂ ਨੂੰ ਇਹ ਅਕਲ ਨਹੀਂ ਹੈ ਜਾਂ ਕਹੇ ਇਹਨਾਂ ਨੂੰ ਵਿਰਸੇ ਚ ਨਹੀਂ ਮਿਲੀ ਹੈਗੀ ਵੀ ਜਿਹੜੇ ਰਾਮ ਗੜੀਏ ਹੋਏ ਨੇ ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ ਮਹਾਰਾਜ ਜੱਸਾ ਸਿੰਘ ਰਾਮ ਗੜੀਆ ਭਾਈ ਲਾਲੋ ਜੀ ਜਿਹੜਾ ਮੱਸੇ ਰੰਗੜ ਦਾ ਸਰ ਵੱਡਿਆ ਸੁੱਖਾ ਸਿੰਘ ਮਤਾਬ ਸਿੰਘ ਉਹਨਾਂ ਦੇ ਵਿੱਚੋਂ ਵੀ ਇੱਕ ਵੇਲੇ ਰਾਮ ਗੜੀਆ ਬਰਾਦਰੀ ਨੂੰ ਬਿਲੌਂਗ ਕਰਦਾ ਸੀਗਾ ਪਰ ਇਹਨਾਂ ਨੂੰ ਜੋ ਓਕੇ ਸਮੇਂ ਦਾ ਪ੍ਰਾਤਨ ਤਾਂ ਭੁੱਲ ਗਏ ਇਹਨਾਂ ਨੂੰ ਓਕੇ ਸਮੇਂ ਦਾ ਵੀ ਪਤਾ ਨਹੀਂਗਾ ਕਿ ਭਾਈ ਬਲਵਿੰਦਰ ਸਿੰਘ ਜਟਾਲਾ ਸੀਗਾ ਉਹ ਵੀ ਇੱਕ ਆਮ ਗੜੀਆ ਬਰਾਦਰੀ ਦਾ ਸੀਗਾ ਜਿਗੜਾ ਅਸੀਂ ਪੁੱਤਲੇ ਭੁੱਖਿਆ ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਲਾਲਜੀਤ ਭੁੱਲਰ ਜਿਹੜੇ ਸਾਡੇ ਮੰਤਰੀ ਨੇ ਲੋਕਾਂ ਨੇ ਬੜੇ ਮਾਨ ਸਤਕਾਰ ਨਾਲ ਉਹਨਾਂ ਨੂੰ ਚੋਣਾਂ ਦੇ ਵਿੱਚ ਜਿਤਾਇਆ ਤੇ ਸਰਕਾਰ ਦੇ ਮੰਤਰੀ ਬਣੇ ਨੇ ਉਹਨਾਂ ਨੇ ਜਿਹੜੇ ਸ਼ਬਦਾਬਲੀ ਰਾਮਗੜੀਆ ਭਾਈਚਾਰੇ ਪ੍ਰਤੀ ਤੇ ਸਨਿਆਰ ਬਰਾਦਰੀ ਪ੍ਰਤੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਆ ਇਹ ਰਾ ਨੋਕੂਬੰਸ ਸਿੰਘ ਹੈ ਜੀ ਮੈਂ ਸਮਰਾਲੇ ਤੋਂ ਬਿਲੋਂਗ ਕਰਦਾ ਆ ਆ ਮਸਲਾ ਖੜਾ ਹੋਇਆ ਗੁੱਲੀਗੜ੍ਹ ਤੇ ਸੁਨਿਆਰ ਵਾਲਾ ਇਹ ਕੋਈ ਸ਼ਬਦ ਮਾੜੇ ਤਾਂ ਹੈ ਨਹੀਂਗੇ ਪਰ ਇਹਨਾਂ ਦੀ ਜਿਹੜੀ ਕਹਿੰਦੇ ਨੇ ਲੋਕੀ ਇਹਨਾਂ ਦੀ ਸੋਚ ਮੜੀ ਹੈ ਇਹਨਾਂ ਦੇ ਦਿਮਾਗ ਦੇ ਵਿੱਚ ਜੱਟਵਾਦ ਬੜੇ ਬੜਿਆ ਹੋਇਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਸਾਰੀਆਂ ਕੌਮਾਂ ਦਾ ਸਤਿਕਾਰ ਕਰਦੇ ਆ ਪਰ ਇਹਨਾਂ ਨੂੰ ਇਹ ਅਕਲ ਨਹੀਂ ਹੈ ਜਾਂ ਕਹਿੰਦੇ ਇਹਨਾਂ ਨੂੰ ਵਿਰਸੇ 'ਚ ਨਹੀਂ ਮਿਲੀ ਹੈਗੀ ਵੀ ਜਿਹੜੇ ਰਾਮ ਗੜੀਏ ਹੋਏ ਨੇ ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ ਮਹਾਰਾਜ ਜੱਸਾ ਸਿੰਘ ਰਾਮ ਗੜੀਆ ਭਾਈ ਲਾਲੋ ਜੀ ਜਿਹੜਾ ਮੱッセ ਰੰਗੜ ਦਾ ਸਿਰ ਵੱਡਿਆ ਸੁੱਖਾ ਸਿੰਘ ਮਤਾਬ ਸਿੰਘ ਉਹਨਾਂ ਦੇ ਵਿੱਚੋਂ ਵੀ ਇੱਕ ਵੇਲਾ ਰਾਮਗੜੀਆ ਬਰਾਦਰੀ ਨੂੰ ਬਿਲੋਂਗ ਕਰਦਾ ਸੀਗਾ ਪਰ ਇਹਨਾਂ ਨੂੰ ਅਜੋਕੇ ਸਮੇਂ ਦਾ ਪ੍ਰਾਤਨ ਤਾਂ ਭੁੱਲ ਗਏ ਇਹਨਾਂ ਨੂੰ ਅਜੋਕੇ ਸਮੇਂ ਦਾ ਵੀ ਪਤਾ ਨਹੀਂਗਾ ਕਿ ਭਾਈ ਬਲਵਿੰਦਰ ਸਿੰਘ ਜਟਾਲਾ ਸੀਗਾ ਉਹ ਵੀ ਇੱਕ ਰਾਮਗੜੀਆ ਬਰਾਦਰੀ ਦਾ ਸੀਗਾ ਜਿਹਨੇ ਐਸਵਾਈਐਲ ਦਾ ਨਹਿਰ ਨੂੰ ਨੱਕਾ ਲਾਇਆ ਸੀਗਾ ਇਹਨਾਂ ਨੇ ਇਹਨਾਂ ਦਾ ਪਾਣੀ ਝਾੜ ਤੋਂ ਰੋਕਿਆ ਪਰ ਇਹ ਜੱਟ ਬਰਾਦਰੀ ਆ ਨਾ ਜਿਹੜੀ ਇਹ ਭੁੱਲ ਜਾਂਦੀ ਹੈ ਜੱਟ ਬਰਾਦਰੀ ਸਾਰੀ ਮਾੜੀ ਨਹੀਂ ਹੈਗੀ ਜਦ ਇਹਨਾਂ ਨੂੰ ਸਤਾ ਦਾ ਨਸ਼ਾ ਚੜਦਾ ਨਾ ਫੇਰ ਇਹ ਭੁੱਲਦੇ ਨੇ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਇਹੋ ਜਿਹਾ ਅੰਸਰ ਨੂੰ ਆਪਣੀ ਚੋ ਬਾਜ਼ਾਰਤ ਚੋਂ ਬਾਹਰ ਕਰ ਜੇ ਤਾਂ ਰਾਜ ਕਰਨਾ ਤਿੰਨ ਸਾਲ ਰਹਿਗੇ ਨਹੀਂ ਲੋਕੀ 5 ਸਾਲ ਬਾਅਦ ਤੈਨੂੰ ਹੱਤ ਤ ਮੈਂ ਪਰਵਿੰਦਰ ਸਿੰਘ ਜੀ ਰਾਮਗੜੀਆ ਭਾਈਚਾਰੇ ਦੀ ਬਰਾਦਰੀ ਦੀ ਗਵਾਹੀ ਕਰਦਾ ਇੱਥੇ ਅੱਜ ਪੁਤਲਾ ਫੁਕਿਆ ਕੀ ਹੈ ਸਰ ਅੱਜ ਜਿਹੜਾ ਅਸੀਂ ਪੁਤਲਾ ਫੁਕਿਆ ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਲਾਲਜੀਤ ਭੁੱਲਰ ਜਿਹੜੇ ਸਾਡੇ ਮੰਤਰੀ ਨੇ ਲੋਕਾਂ ਨੇ ਬੜੇ ਮਾਣ ਸਤਿਕਾਰ ਨਾਲ ਉਹਨਾਂ ਨੂੰ ਚੋਣਾਂ ਦੇ ਵਿੱਚ ਜਿਤਾਇਆ ਤੇ ਸਰਕਾਰ ਦੇ ਮੰਤਰੀ ਬਣੇ ਨੇ ਉਹਨਾਂ ਨੇ ਜਿਹੜੇ ਸ਼ਬਦਾਬ ਲਈ ਰਾਮਗੜੀ ਹੈ ਭਾਈਚਾਰੇ ਪ੍ਰਤੀ ਤੇ ਸਨਿਆਰ ਬਰਾਦਰੀ ਪ੍ਰਤੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਆ ਜਿਸ ਦਾ ਅਸੀਂ ਵਿਰੋਧ ਕਰਦੇ ਆਂ ਔਰ ਸਾਰੇ ਭਾਈਚਾਰੇ ਵੱਲੋਂ ਉਹਨਾਂ ਦਾ ਪਤਲਾ ਫੂਕਾ ਗਿਆ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਆਂ ਵੀ ਉਹਨਾਂ ਦੀ ਟਿਕਟ ਤੁਰੰਤ ਕੱਟੀ ਜਾਵੇ ਅਗਰ ਉਹਨਾਂ ਦੀ ਟ੍ਰੈਕ ਨਹੀਂ ਕੱਟਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਰੀ ਜਗ੍ਹਾ ਆਪਣੀ ਬਰਾਦਰੀ ਨੂੰ ਬੇਨਤੀ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਉਲਟ ਵੋਟਾਂ ਪਾਈਆਂ ਜਾਣ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਸਾਰੀਆਂ ਕੌਮਾਂ ਦਾ ਸਤਿਕਾਰ ਕਰਦੇ ਆਂ ਪਰ ਇਹਨਾਂ ਨੂੰ ਇਹ ਅਕਲ ਨਹੀਂ ਹੈ ਜਾਂ ਕਹੇ ਇਹਨਾਂ ਨੂੰ ਵਿਰਸੇ ਚ ਨਹੀਂ ਮਿਲੀ ਹੈਗੀ ਵੀ ਜਿਹੜੇ ਰਾਮ ਗੜੀਏ ਹੋਏ ਨੇ ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ ਮਹਾਰਾਜ ਜੱਸਾ ਸਿੰਘ ਰਾਮ ਗੜੀਆ ਭਾਈ ਲਾਲੋ ਜੀ ਜਿਹੜਾ ਮੱਸੇ ਰੰਗੜ ਦਾ ਸਿਰ ਵੱਡਿਆ ਸੁੱਖਾ ਸਿੰਘ ਮਤਾਬ ਸਿੰਘ ਉਹਨਾਂ ਦੇ ਵਿੱਚੋਂ ਵੀ ਇੱਕ ਵੇਲੇ ਰਾਮ ਗੜੀਆ ਬਰਾਦਰੀ ਨੂੰ ਬਿਲੋਂਗ ਕਰਦਾ ਸੀਗਾ ਪਰ ਇਹਨਾਂ ਨੂੰ ਜੋ ਕੇ ਸਮਝਦਾ ਪ੍ਰਾਤਨ ਤਾਂ ਭੁੱਲ ਗਏ ਇਹਨਾਂ ਨੂੰ ਜੋ ਕੇ ਸਮਝਦਾ ਵੀ ਪਤਾ ਨਹੀਂਗਾ ਕਿ ਭਾਈ ਬਲਵਿੰਦਰ ਸਿੰਘ ਜਟਾਲਾ ਸੀਗਾ ਉਹ ਵੀ ਇੱਕ ਆਮ ਗੜੀਆ ਬਰਾਦਰੀ ਦਾ ਸੀਗਾ ਜਿਗੜਾ ਅਸੀਂ ਪੁੱਤਲਾ ਭੁੱਖਿਆ ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਲਾਲਜੀਤ ਭੁੱਲਰ ਜਿਹੜੇ ਸਾਡੇ ਮੰਤਰੀ ਨੇ ਲੋਕਾਂ ਨੇ ਬੜੇ ਮਾਨ ਸਤਕਾਰ ਨਾਲ ਉਹਨਾਂ ਨੂੰ ਚੋਣਾਂ ਦੇ ਵਿੱਚ ਜਿਤਾ ਜਿਤਾਇਆ ਤੇ ਸਰਕਾਰ ਤੇ ਮੰਤਰੀ ਬਣੇ ਨੇ ਉਹਨਾਂ ਨੇ ਜਿਹੜੇ ਸ਼ਬਦਾਬਲੀ ਰਾਮ ਗੜੀਆ ਭਾਈਚਾਰੇ ਪ੍ਰਤੀ ਤੇ ਸਨਿਆਰ ਬਰਾਦਰੀ ਪ੍ਰਤੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਆ ਇਹ ਰਣੋਕੂਬ ਸਿੰਘ ਹੈ ਜੀ ਮੈਂ ਸਮਰਾਲੇ ਤੋਂ ਬਿਲੋਂਗ ਕਰਦਾ ਆ ਆ ਮਸਲਾ ਖੜਾ ਹੋਇਆ ਗੁੱਲੀ ਘਟ ਤੇ ਸੁਨਿਆਰ ਵਾਲਾ ਇਹ ਕੋਈ ਸ਼ਬਦ ਮਾੜੇ ਤਾਂ ਹੈ ਨਹੀਂਗੇ ਪਰ ਇਹਨਾਂ ਦੀ ਜਿਹੜੀ ਕਹਿੰਦੇ ਨੇ ਲੋਕੀ ਇਹਨਾਂ ਦੀ ਸੋਚ ਮੜੀ ਹੈ ਇਹਨਾਂ ਦੇ ਦਿਮਾਗ ਦੇ ਵਿੱਚ ਜੱਟਵਾਦ ਬੜੇ ਬੜਿਆ ਹੋਇਆ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਸਾਰੀਆਂ ਕੌਮਾਂ ਦਾ ਸਤਿਕਾਰ ਕਰਦੇ ਆਂ ਪਰ ਇਹਨਾਂ ਨੂੰ ਇਹ ਅਕਲ ਨਹੀਂ ਹੈ ਜਾਂ ਕਹਿੰਦੇ ਇਹਨਾਂ ਨੂੰ ਵਿਰਸੇ ਚ ਨਹੀਂ ਮਿਲੀ ਹੈਗੀ ਵੀ ਜਿਹੜੇ ਰਾਮ ਗੜੀਏ ਹੋਏ ਨੇ ਉਹਨਾਂ ਨੇ ਬੜੀਆਂ ਕੁਰਬਾਨੀਆਂ ਕੀਤੀਆਂ ਨੇ ਮਹਾਰਾਜ ਜੱਸਾ ਸਿੰਘ ਰਾਮ ਗੜੀਆ ਭਾਈ ਲਾਲੋ ਜੀ ਜਿਹੜਾ ਮੱッセ ਰੰਗੜ ਦਾ ਸਿਰ ਵੱਡਿਆ ਸੁੱਖਾ ਸਿੰਘ ਮਤਾਬ ਸਿੰਘ ਉਹਨਾਂ ਦੇ ਵਿੱਚੋਂ ਵੀ ਇੱਕ ਵੇਲਾ ਰਾਮਗੜੀਆ ਬਰਾਦਰੀ ਨੂੰ ਬਿਲੋਂਗ ਕਰਦਾ ਸੀਗਾ ਪਰ ਇਹਨਾਂ ਨੂੰ ਅਜੋਕੇ ਸਮੇਂ ਦਾ ਪ੍ਰਾਤਨ ਤਾਂ ਭੁੱਲ ਗਏ ਇਹਨਾਂ ਨੂੰ ਅਜੋਕੇ ਸਮੇਂ ਦਾ ਵੀ ਪਤਾ ਨਹੀਂਗਾ ਕਿ ਭਾਈ ਬਲਵਿੰਦਰ ਸਿੰਘ ਜਟਾਲਾ ਸੀਗਾ ਉਹ ਵੀ ਇੱਕ ਰਾਮਗੜੀਆ ਬਰਾਦਰੀ ਦਾ ਸੀਗਾ ਜਿਹਨੇ ਐਸਵਾਈਐਲ ਦਾ ਨਹਿਰ ਨੂੰ ਨੱਕਾ ਲਾਇਆ ਸੀਗਾ ਇਹਨਾਂ ਨੇ ਇਹਨਾਂ ਦਾ ਪਾਣੀ ਝਾੜ ਤੋਂ ਰੋਕਿਆ ਪਰ ਇਹ ਜੱਟ ਬਰਾਦਰੀ ਆ ਨਾ ਜਿਹੜੀ ਇਹ ਭੁੱਲ ਜਾਂਦੀ ਹੈ ਜੱਟ ਬਰਾਦਰੀ ਸਾਰੀ ਮਾੜੀ ਨਹੀਂ ਹੈਗੀ ਜਦ ਇਹਨਾਂ ਨੂੰ ਸਤਾ ਦਾ ਨਸ਼ਾ ਚੜਦਾ ਨਾ ਫੇਰ ਇਹ ਭੁੱਲਦੇ ਨੇ ਅਸੀਂ ਭਗਵਾਨ ਤੁਮਾਨ ਨੂੰ ਕਹਿੰਦੇ ਆ ਵੀ ਇਹੋ ਜੀ ਅਨਸਰ ਨੂੰ ਆਪਣੀ ਚੋ ਬਾਜ਼ਾਰਤ ਚੋਂ ਬਾਹਰ ਕਰ ਜੇ ਤਾਂ ਰਾਜ ਕਰਨਾ ਤਿੰਨ ਸਾਲ ਰਹਿ ਗਿਆ ਨਹੀਂ ਲੋਕੀ 5 ਸਾਲ ਬਾਅਦ ਤੈਨੂੰ ਹੱਤ ਤ ਮੈਂ ਪਰਵਿੰਦਰ ਸਿੰਘ ਜੀ ਰਾਮਗੜੀਏ ਭਾਈਚਾਰੇ ਦੀ ਬਰਾਦਰੀ ਦੀ ਗਵਾਹੀ ਕਰਦਾ ਇੱਥੇ ਅੱਜ ਪੁਤਲਾ ਫੁਕਿਆ ਕੀ ਹੈ ਸਰ ਅੱਜ ਜਿਹੜਾ ਅਸੀਂ ਪੁਤਲਾ ਫੁਕਿਆ ਤੁਸੀਂ ਦੇਖਿਆ ਪੂਰੇ ਪੰਜਾਬ ਦੇ ਵਿੱਚ ਲਾਲਜੀਤ ਭੁੱਲਰ ਜਿਹੜੇ ਸਾਡੇ ਮੰਤਰੀ ਨੇ ਲੋਕਾਂ ਨੇ ਬੜੇ ਮਾਣ ਸਤਿਕਾਰ ਨਾਲ ਉਹਨਾਂ ਨੂੰ ਚੋਣਾਂ ਦੇ ਵਿੱਚ ਜਿਤਾਇਆ ਤੇ ਸਰਕਾਰ ਦੇ ਮੰਤਰੀ ਬਣੇ ਨੇ ਉਹਨਾਂ ਨੇ ਜਿਹੜੀ ਸ਼ਬਦਾਬਲੀ ਰਾਮਗੜੀ ਦੇ ਭਾਈਚਾਰੇ ਪ੍ਰਤੀ ਤੇ ਸਨਿਆਰ ਬਰਾਦਰੀ ਪ੍ਰਤੀ ਵਰਤੀ ਉਹ ਬਹੁਤ ਹੀ ਨਿੰਦਣਯੋਗ ਆ ਜਿਸ ਦਾ ਅਸੀਂ ਵਿਰੋਧ ਕਰਦੇ ਆਂ ਔਰ ਸਾਰੇ ਭਾਈਚਾਰੇ ਵੱਲੋਂ ਉਹਨਾਂ ਦਾ ਪਤਲਾ ਫੂਕਾ ਗਿਆ ਅਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਆਂ ਵੀ ਉਹਨਾਂ ਦੀ ਟਿਕਟ ਤੁਰੰਤ ਕੱਟੀ ਜਾਵੇ ਅਗਰ ਉਹਨਾਂ ਦੀ ਟ੍ਰੈਕ ਨਹੀਂ ਕੱਟਦੇ ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਸਾਰੀ ਜਗ੍ਹਾ ਆਪਣੀ ਬਰਾਦਰੀ ਨੂੰ ਬੇਨਤੀ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਉਲਟ ਵੋਟਾਂ ਪਾਈਆਂ ਜਾਣ